ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ welcome ਆ Jagdeep dairy farm ਤੇ। Jagdeep dairy farm ਵੇਖਣ ਵਾਲਿਆਂ ਦਾ ਸਵਾਗਤ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਫੇਰ ਟੌਪ ਕਲਾਸ ਚੈਂਪੀਅਨ ਝੋਟੀਆਂ ਹਰਿਆਣੇ ਦੀਆਂ ਲੈ ਕੇ ਪਹੁੰਚ ਚੁੱਕੇ ਹਾਂ। ਨਵਾਂ ਲੋਡ ਲੈ ਕੇ ਹਾਜ਼ਰ ਹਾਂ Jagdeep dairy farm ਤੇ। ਅੱਜ ਹੀਰੇ ਟੌਪ ਕਲਾਸ ਕੁੰਡੇ ਸਿੰਗਾਂ ਵਾਲੀਆਂ, ਨਿੱਕੇ ਨਿੱਕੇ ਸਿੰਗਾਂ ਵਾਲੀਆਂ ਵੱਡੀਆਂ ਝੋਟੀਆਂ ਲੈ ਕੇ ਪਹੁੰਚ ਚੁੱਕੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, Jagdeep dairy farm ਦੇ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ। ਆਪਣੇ ਕੋਲ ਅੱਜ ਝੋਟੀਆਂ ਚਾਰ ਲੱਗੇ ਆ ਆਪਾਂ ਵੀਡੀਓ ਦੇ ਵਿੱਚ ਪਾਉਣ ਵੀਰੇ ਦੀਆਂ, ਪਰ ਪਾਉਣੀਆਂ ਵੀ ਟੌਪ ਕਲਾਸ ਹੀ ਵੀਰੇ। ਜਿਹੜੀ ਗੱਲ ਨਹੀਂ, ਇੱਕ ਗੱਭਣ ਹੈ ਵੀਰੇ, ਤੇ ਬਾਕੀ ਮਤਲਬ ਵੀ ਜਿੰਨਾ ਵੀ ਮਾਲ ਆਪਣੇ ਕੋਲ ਆਉਂਦਾ ਵਾ ਫਾਰਮ ਦੇ ਟੌਪ ਕਲਾਸ ਆਉਂਦਾ। ਇਹ M29 ਦੀ ਝੋਟੀ ਵੀਰੇ, ਜਿਹੜੀ ਝੋਟੀ ਥੱਲੇ ਅੱਜ 16 ਕਿਲੋ ਦੁੱਧ ਕੰਡੇ ਨਾਲ ਮਿਣ ਕੇ ਦਵਾਂਗੇ ਵੀਰੇ। ਚਾਰ ਦੰਦ ਮੂੰਹ ਆ, 16 ਕਿਲੋ ਪਿਓਰ ਕੰਡੇ ਵਾਲਾ ਦੁੱਧ ਤਿਆਰ ਹੋਊਗਾ। ਤੇ ਅੱਜ ਉਮੀਦ ਕਰਦੇ ਆ ਵੀਰੇ, ਹਾਲੇ 2 ਕਿਲੋ ਦੀ ਕੱਟੀ ਹੋਰ ਛਾਲ ਮਾਰੇਗੀ। ਜਿਹੜੀ ਗੱਲ ਕਰਨ ਵਾਲੀ ਵੀਰੇ ਦੀ, ਇਹ ਸੂਈ ਨੂੰ ਵੀਰ 8ਵਾਂ ਦਿਨ ਆ।
ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਜਿਹੜੀ ਗੱਲ ਕਰਨੀ M29 ਦੀ ਆਪ ਆ ਜਿਹੜੀ ਗੱਲ ਕਰਨੀ, ਨਵਾਬ ਦੀ ਮਗਰ ਕੱਟੀ ਵੀਰੇ।
ਨਵਾਬ ਦੀ ਮਗਰ ਕੱਟੀ ਆ,
ਜਿਹੜੀ ਗੱਲ ਕਰਨੀ, ਕੱਟੀ ਵੀ ਵੇਖੋ ਵੀਰੇ, ਐ ਐ ਜਿਹੜੀ ਬਰੀਡ ਵਾਲੀ ਕੱਟੀ ਵੀਰੇ।
ਜੈਡ ਬਲੈਕ ਕੱਟੀ।
ਜਿਹੜੀ ਬਾਕੀ ਇਹਦੀ ਜੇ ਮਤਲਬ ਚਵਾਈ ਪਸਮਾਈ ਦੀ ਕਰੀਏ ਗੱਲ ਵੀਰੇ, ਮਤਲਬ ਸਾਰੇ ਸਰੀਰ ਦੇ ਵਿੱਚ ਮਤਲਬ ਚੱਡੇ ਤੇ ਨਾੜਾਂ ਨਾੜਾਂ ਹੀ ਆ, ਜਿਹੜੀ ਗੱਲ ਕਰਨ ਵਾਲੀ ਆ। ਮਾੜਾ ਬੱਚਾ ਖੋਲ ਕੇ ਦਿਖਾ ਵੀਰੇ।
ਵੀਰ ਜੀ ਇੱਕ ਵਾਰੀ ਤੋੜ ਕੇ ਵਿਖਾ ਦਿਓ। ਮੈਂ ਵੱਡੇ ਕੱਦ ਕਾਠ ਦੀ,
ਤੇ ਬਾਕੀ ਬਾਕੀ ਵੀਰੇ ਐਡੇ ਐਡੇ ਮਤਲਬ ਪਸ਼ੂ ਜੇ ਕਹਿ ਤੇ ਦਈਏ ਨਾ ਵੀਰੇ, 20 ਕਿਲੋ 18 ਕਿਲੋ ਦੀਆਂ ਚੀਜ਼ਾਂ, ਇਹ ਚੀਜ਼ਾਂ ਲੱਭਣੀਆਂ ਔਖੀਆਂ।
ਬੜੇ ਔਖੇ ਲੱਭਣੇ।
ਛੱਡਿਓ ਬੱਚਾ ਵੀਰੇ ਦੀ। ਬਾਕੀ ਤੁਹਾਨੂੰ ਮਾੜਾ ਜਿਹਾ ਵੀਰੇ ਬਾਲਟੀ ਫੜੋ। ਜੇ ਚੱਡੇ ਦੀ ਗੱਲ ਕਰੀਏ ਵੀਰੇ, ਚੱਡੇ ਦੇ ਉੱਤੇ ਤੁਸੀਂ ਮਾੜਾ ਜਿਹਾ ਘੁਮਾਓ, ਨਾੜਾਂ ਹੀ ਨਾੜਾਂ ਨਜ਼ਰ ਆਉਣਗੀਆਂ, ਜਿਹੜੀ ਗੱਲ ਕਰਨ ਵਾਲੀ ਆ।
ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਉਂਗਲ ਕਰਕੇ ਨਹੀਂ ਕਿਸੇ ਗੱਲੋਂ ਮਾੜੀ ਕਹਿ ਸਕਦਾ। ਟੌਪ ਕਲਾਸ ਚੈਂਪੀਅਨ ਝੋਟੀ ਆ, ਵੱਡੇ
ਤੇ ਬਾਕੀ ਬੱਚਾ ਲਾ ਕੇ ਵੀਰੇ ਮਾੜਾ ਦਿਖਾਉਂਦੇ ਤੇ
ਵੱਡੀ ਬਾਡੀ ਦੀ, ਵੱਡੇ ਕੱਦ ਕਾਠ ਦੀ,
ਬਾਕੀ ਵੀਰੇ ਕਹਿ ਤੇ ਦਈਦਾ ਦੁੱਧ, ਆਪਾਂ ਦੁੱਧ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਕੰਡੇ ਨਾਲ ਮਿਣ ਕੇ ਦਵਾਂਗੇ ਵੀਰੇ ਤੁਸੀਂ।
ਕੁੰਡਾ ਸਿੰਗ ਲੱਗਾ ਐ, ਵੱਡੇ ਕੱਦ ਕਾਠ ਦੀ ਚੈਂਪੀਅਨ ਝੋਟੀ ਆ।
ਹਾਂਜੀ ਵੀਰੇ,
ਤੁਹਾਨੂੰ ਪਸਮਾ ਲਾ ਕੇ ਧਾਰਾਂ ਮਰਾ ਕੇ ਵਿਖਾਉਂਦੇ, ਠੰਡੀ ਸੀਲ ਨਾਲੇ ਮੇਨ ਗੱਲ।
ਮੈਂ ਨਾ ਇੰਨੀ ਕੁ ਠੰਡੀ ਕੋਈ ਹਿਸਾਬ ਹੀ ਨਹੀਂ, ਤੇ ਪਹਿਲਾਂ ਵੀਰੇ ਔਲ ਕਰਦੀਆਂ 2-4 ਦਿਨ, ਜਿਹੜੀ ਗੱਲ ਕਿਤੇ ਮਾਸਾ ਨਹੀਂ, ਕਿਤੇ ਲੱਤ ਨਹੀਂ ਚੁੱਕੀ ਵੀਰੇ ਕੱਟੀ, ਜਿਹੜੀ ਗੱਲ ਕਰਨਾ ਬੰਦੇ ਵੀਰੇ।
ਮੈਂ ਥਣ ਵੀ ਬੜਾ ਸੋਹਣਾ ਲੱਗਾ।
ਮੈਂ ਨਾ ਸੋਹਣਾ ਥਣ ਕੱਢਿਆ ਵੀਰੇ, ਜਿਹੜੀ ਗੱਲ ਕਰਨੀ।
ਵੇਖੋ ਨਾੜਾਂ ਹੀ ਨਾੜਾਂ ਚੱਡੇ ਦੇ ਆਲੇ ਦੁਆਲੇ।
ਮੈਂ ਨਾ ਪਸਮ ਕੇ ਵੀਰੇ ਐ ਦੱਸ ਦਿੰਦੀ ਵੀ ਮੇਰੇ ਕੋਲ ਕੁਝ ਹੈਗਾ, ਜਿਹੜੀ ਗੱਲ ਕਰਨ ਲਈ।
ਟੌਪ ਕਲਾਸ ਮਾਲ ਹੀ ਆਉਂਦਾ ਆਪਣੇ ਫਾਰਮ ਤੇ ਜਿੰਨਾ ਵੀ ਆਉਂਦਾ।
ਹਾਂਜੀ ਜੀ ਵੀਰੇ,
ਵੇਖੋ ਥਣ, ਵੇਖੋ ਕਿੱਡਾ ਸੋਹਣਾ ਨੋਕ ਵਾਲਾ ਥਣ ਕੱਢਦੀ।
ਮੈਂ ਬਹੁਤ ਸੋਹਣਾ ਥਣ ਬਣਾਉਂਦੀ ਵੀਰੇ, ਦੱਸ ਦੇ। ਬਾਕੀ ਚਵਾਈ ਚੁਈ ਵੀਰੇ ਐ ਰੂੰ ਵਰਗੀ, ਇੱਕ ਨੰਬਰ ਦੀ ਚਵਾਈ ਹੈ।
ਮਗਰ ਨਾਲੇ ਕੱਟੀ ਬਹੁਤ ਸੋਹਣੀ ਦਿੱਤੀ।
ਹਾਂ,
ਚਵਾਈ ਵੇਖੋ ਕਿੱਡੀ ਸ਼ਾਨਦਾਰ ਚਵਾਈ।
ਇਹ ਕਰਕੇ ਬੱਚਾ ਲਾ, ਜੇ ਵੀਰ ਭਰਾ ਨੇ ਕਿਤੇ ਦੂਰ ਨੇੜੇ ਮੰਗਾਉਣੀ ਹੁੰਦੀ, ਫਿਰ ਧਾਰਾਂ ਮਾਰ ਕੇ ਪਤਾ ਲੱਗ ਜਾਂਦਾ ਵੀਰ ਜੀ।
ਹਾਂਜੀ ਹਾਂਜੀ,
ਜੇ ਚੋਣ ਤੇ ਵੀਰ ਹੱਥ ਨਹੀਂ ਰੱਖਣ ਦਿੰਦੀ ਕੱਟੀ ਦੇਣੀ ਇੰਨੀ ਕਿ ਮੈਂ ਨਾ ਇੰਨੀ ਕੁ ਚਵਾਈ, ਕੋਈ ਹਿਸਾਬ ਨਹੀਂ ਵੀਰੇ।
ਦੋਵੇਂ ਪਾਸੇ ਚੱਡੇ ਦੇ ਨਾੜਾਂ ਹੀ ਨਾੜਾਂ। 16 ਕਿਲੋ ਦੁੱਧ ਕੰਡੇ ਦਾ ਤਿਆਰ ਆ।
ਤਿਆਰ ਹੈ ਵੀਰੇ, ਜਿੱਦਣ ਮਤਲਬ ਵੱਧ ਗਈ ਉਦਣ 2 ਕਿਲੋ ਦਾ ਹੋਰ ਮਾਰੇਗੀ ਛਾਲ ਵੀਰੇ। ਖੋਲ ਕੇ ਦਿਖਾਓ ਵੀਰੇ।
ਤੋਰ ਕੇ ਵਿਖਾ ਦਿਓ ਵੀਰ ਜੀ ਇੱਕ ਵਾਰੀ।
ਬਾਕੀ ਵੀਰੇ ਇਹ ਚੱਡਾ ਜਿਹੜਾ ਜਿਹਨੂੰ ਠੋਸ ਚੱਡਾ ਕਹਿ ਦਿੰਦੇ ਵੀਰੇ, ਦੁੱਧੋਂ ਮਾੜੀ ਨਹੀਂ ਕੱਟੀ ਨਿਕਲਦੀ, ਜਿਹੜੀ ਗੱਲ ਹੈ। ਬਾਕੀ ਜੇ ਲੰਮੀ ਉੱਚੀ ਦੀ ਗੱਲ ਕਰੀਏ ਵੀਰੇ, ਮਤਲਬ ਬੰਦੇ ਦੇ ਸਿਰ ਸੇ ਜਿਹੜੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਵੀਰੇ।
ਬਰਾਬਰ ਆਉਣ ਡਈ ਆ ਤੁਹਾਡੇ।
ਜੇ ਕੱਦ ਕਾਠ ਵਾਲੀ ਗੱਲ ਕਰੀਏ ਵੀਰੇ ਦੀਆਂ, ਤੇ ਜੇ
ਮੈਂ ਕਿਹਾ ਕੱਦ ਕਾਠ ਦੀ ਤੇ ਬਹੁਤ ਵੱਡੀ ਝੋਟੀ,
ਨਸਲ ਬਰੀਡ ਵਾਲਾ ਕਰੀਏ ਵੀਰੇ, ਮੁੱਲ ਹੀ ਨਹੀਂ ਝੋਟੀ ਤੱਕ ਕੋਈ ਵੀਰੇ ਦੀ ਜੀ।
ਜੈਡ ਬਲੈਕ ਨਾਲੇ।
ਹਾਂਜੀ ਹਾਂਜੀ ਵੀਰੇ।
ਆਉਣ ਦਿਓ ਵੀਰ ਜੀ। ਮੈਂ ਕਿਹਾ ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਬਿਲਕੁਲ ਸਾਫ਼ ਝੋਟੀ, ਚੈਂਪੀਅਨ ਝੋਟੀ ਹੈ। ਅੱਗੇ ਕਰਦੇ ਆਂ ਇਹਦੀ ਕੀਮਤ ਦੀ ਗੱਲ।
ਵੀਰੇ ਦੂਜੇ ਸੂਏ ਨੂੰ ਵੀਰੇ ਇਹੋ ਜਿਹੀਆਂ ਝੋਟੀਆਂ 23-24 ਕਿਲੋ ਦੁੱਧ ਆਰਾਮ ਨਾਲ ਨਾਰਮਲ ਹੀ ਚਵਾ ਦਿੰਦੀ ਹੈ। ਜਿਹੜੀ ਗੱਲ ਇਹ ਉਮੀਦ ਰੱਖਦੇ ਆ ਵੀ ਮਤਲਬ ਵੀ 19 ਕਿਲੋ ਤੋਂ ਮਤਲਬ 20 ਨਹੀਂ ਤੇ ਕਹਿ ਸਕਦੇ 19 ਦੁੱਧ ਨਾਰਮਲ ਹੀ ਦੁੱਧ ਦੇ ਸਕਦੀ, ਜਿਹੜੀ ਗੱਲ ਕਰਨ ਵਾਲੀ ਆ। ਹਾਂਜੀ ਵੀਰੇ। ਤੇ ਬਾਕੀ ਜੇ ਇਹਦੀ ਕੀਮਤ ਦੀ ਗੱਲ ਕਰੀਏ ਵੀਰੇ, ਕੀਮਤ ਇਹੋ ਜਿਹੀ ਝੋਟੀਆਂ ਦੀ 5-5 6-6 ਲੱਖ ਰੁਪਈਆ, ਆਪਾਂ ਜਾਇਜ਼ ਕਰਕੇ ਦੇਵਾਂਗੇ। ਆਪਾਂ ਇਹ 2 ਲੱਖ ਵੀਰੇ 75,000 ਦੀ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਆ।
2,75,000 ਮਾਨਤਾਨ ਵੀਰ ਜੀ ਹਜ਼ਾਰ ਖੰਡ ਦਾ।
1000 2000 ਦਾ ਕਰ ਦਾਂਗੇ ਵੀਰੇ ਦੀ, 2,70,000 ਦੀ ਦੇ ਦਾਂਗੇ ਵੀਰੇ।
ਠੀਕ ਹੈ ਵੀਰ ਜੀ, 2,70,000 ਦੀ ਦੇ ਦਾਂਗੇ।
ਹਾਂ, ਬਾਕੀ ਇਹ ਝੋਟੀ ਦੀ ਜੇ ਗੱਲ ਕਰੀਏ ਵੀਰੇ, ਇਹ ਤੇ ਇਹਦੀ ਜਿੰਨੀ ਵੀ ਆਪਾਂ ਸਿਫਤ ਕਰ ਲਈਏ ਓਨੀ ਥੋੜੀ ਵੀਰੇ ਦਦੀਆਂ।
ਠੰਡੀ ਵੇਖੋ ਕਿੰਨੀ, ਹੱਥ ਲਾਇਆ ਪੂਛ ਚੁੱਕ ਲੈਂਦੀ।
ਮੰਨ ਲਾ ਵੀ ਇੰਨੇ ਕੁ ਹੌਸਲੇ ਵਾਲੀ ਝੋਟੀ ਨਾ ਵੀਰੇ, ਜਿਹੜੇ ਪੈਰਾਂ ਤੇ ਖਲੋਗੀ ਤੇ ਉਸੇ ਪੈਰਾਂ ਤੇ ਖਲੋਗੀ ਦਦੀਆਂ। ਇਹ ਗੱਭਣ ਝੋਟੀ ਆ, ਕੱਚੀ ਆ, 12-13 ਦਿਨ ਦੀ।
ਸਿੰਗ ਵੇਖੋ ਕੁੰਡਾ ਬਰੀਕ ਸਿੰਗ ਲੱਗਾ।
ਮੰਨ ਲਾ ਬੰਦੇ ਦੇ ਸਿਰ ਤੇ ਜਿੱਡੀ ਆ ਤੇ ਸੂਆ ਦੂਜਾ ਵੀਰੇ ਦੀਆਂ, ਮੂੰਹ ਚਾਰ ਦੰਦ ਵੀਰੇ ਦੀਆਂ। ਤੇ ਬਾਕੀ ਦੀ ਗੱਲ ਕਰੀਏ ਸੀਲੀ ਦੀ ਵੀਰੇ, ਜਿਹੜੇ ਪੈਰਾਂ ਤੇ ਮੈਂ ਨਾ ਜੇ ਜਿਹੜੇ ਪੈਰਾਂ ਤੇ ਖਲੋਗੀ ਨਾ ਵੀਰੇ, ਬਸ ਉਸੇ ਪੈਰਾਂ ਤੇ ਖਲੋਗੀ।
ਸੀਲੀ ਦਾ ਅੰਤ ਹੀ ਕੋਈ ਨਹੀਂ।
ਇੰਨੀ ਕੁ ਠੰਡੀ, ਕੋਈ ਹਿਸਾਬ ਨਹੀਂ ਵੀਰੇ। ਇਹਦਾ ਮੁੱਲ ਨਹੀਂ ਕੋਈ ਝੋਟੀ ਦਾ ਹੈਗਾ ਗੱਭਣ ਦਾ, ਜਿਹੜੀ ਗੱਲ ਕਰਨ ਵਾਲੀ ਨਹੀਂ। ਤੇ
ਜਿੱਥੋਂ ਲਈ ਵੀਰ ਉਹਨਾਂ ਨੇ ਖੁੱਲੀ ਛੱਡੀ ਹੁੰਦੀ ਘਰ ਆਪਣੇ।
ਮੈਂ ਨਾ ਖੁੱਲੀ ਛੱਡੀ ਵੀਰੇ ਦਦੀਆਂ, ਇਹਦੀ ਮਤਲਬ ਬਾਹਲੀ ਵੱਡੀ ਝੋਟੀ ਵੀਰੇ ਦੀ।
ਮੈਂ ਸਿੰਗ ਵੇਖੋ ਕਿੱਡਾ ਸੋਹਣਾ ਲੱਗਾ, ਕੱਦ ਕਾਠ ਦੀ ਵੱਡੀ ਝੋਟੀ,
ਹਾਂਜੀ ਹਾਂਜੀ ਵੀਰੇ ਦੀ।
ਚੈਂਪੀਅਨ ਝੋਟੀ। ਏਡੀਆਂ ਏਡੀਆਂ ਝੋਟੀਆਂ ਮੇਲੇ 'ਚ ਲੋਕੀ ਪਾਉਂਦੇ ਆ।
ਮੈਂ ਨਾ ਹੌਸਲਾ ਵੀਰ ਬਹੁਤ ਬਾਹਲਾ ਹੀ ਚੰਗਾ ਕੱਟੀ ਦਾ ਦੀਆਂ, ਹੌਸਲਾ ਦੇ ਨਾ ਕਿਤੇ, ਨਹੀਂ ਤੇ ਇਹੋ ਜਿਹੀਆਂ ਝੋਟੀਆਂ ਇਹਦੇ ਉੱਤੋਂ ਤੱਕ ਟੱਪ।
ਹੀਰਾ ਹੀ ਆ ਕਿ ਝੋਟੀ ਕਾਦੀ।
ਮੈਂ ਨਾ ਇਹਦੇ ਬਾਈ ਮੰਨ ਲਾ ਹੀਰਾ, ਜਿਹਨੂੰ ਹੀਰਾ ਕਹਿੰਦੇ, ਉਹੀ ਚੀਜ਼ ਹੈ ਜਿਹੜੀ ਗੱਲ ਕਰਨ ਵਾਲੀ ਵੀਰੇ। ਬਾਕੀ ਚੱਡਾ ਵੀ ਜਿੰਨਾ ਵੀ ਝੋਟੀ ਲਾਊਗਾ, ਸਾਰਾ ਹੀ ਪਛਾਣ ਨੂੰ ਚੱਡਾ ਆਊਗਾ ਵੀਰੇ ਕੱਟੀ ਦਾ ਨਹੀਂ।
ਮੈਂ ਟੌਪ ਕਲਾਸ ਸਿਰ ਤੋਂ ਲੈ ਕੇ ਪੈਰਾਂ ਤੱਕ।
ਹਾਂਜੀ ਹਾਂਜੀ। ਤੇ ਬਾਕੀ ਇਹ ਝੋਟੀ ਵੀਰੇ ਪਰਮਾਤਮਾ ਸੁੱਖ ਰੱਖੇ, ਇਹੋ ਜਿਹੀ ਜੇ ਜਗ੍ਹਾ ਨੇ ਵੇਚਣੀ ਹੋਵੇ ਤਾਂ ਡੇਢ ਦੀ ਦੋ ਦੀ ਤੋਕੜੀ ਆਪਾਂ ਲੈ ਲਾਂਗੇ ਇਹੋ ਜਿਹੀ ਝੋਟੀ ਵੀਰੇ ਜਿਹੜੀ। ਤੇ ਇਹਦੀ ਕੀਮਤ ਦੀ ਗੱਲ ਕਰੀਏ ਵੀਰੇ, ਇਹ ਕੀਮਤ ਆਪਾਂ ਦੇ ਦਾਂਗੇ ਵੀਰੇ, ਇਹ 2,20,000 ਦੀ ਦੇ ਦਾਂਗੇ ਵੀਰੇ ਦੀਆਂ।
2,20,000 ਦੀ ਦੇਣੀ, ਯੈਸ ਨੋ?
2 ਲੱਖ ਜੈਸ ਨੂੰ 2,20,000 ਦੀ ਦੇ ਦਾਂਗੇ ਵੀਰੇ ਦੀ।
ਉਸ ਤਰ੍ਹਾਂ ਦੇ ਝੋਟੀ ਦਾ ਮੁੱਲ ਹੀ ਕੋਈ ਨਹੀਂ।
ਝੋਟੀ ਤੇ ਹੁਣ ਵੀ 2.5 ਲੱਖ ਦੀ ਹੈ ਵੀਰੇ, ਆਪਾਂ ਮੰਗਿਆ ਨਹੀਂ, ਮੁੱਲ ਨਹੀਂ ਕੀਤਾ, ਆਪਾਂ ਦੇਣ ਵਾਲੀ ਗੱਲ ਕੀਤੀ ਜਿਹੜੀ, ਬਸ ਦੇ ਦੇਣੀ ਜਿਹੜੀ ਗੱਲ ਕਰਨ ਵਾਲੀ ਹੈ।
ਜਿੰਨੀ ਠੰਡੀ ਆ ਉਹਦੇ ਦਾ ਮੁੱਲ ਹੀ ਕੋਈ ਨਹੀਂ ਵੈਸੇ ਤੇ।
ਮੁੱਲ ਹੀ ਕੋਈ ਨਹੀਂ ਵੀਰੇ। ਇਹ ਦੂਜੇ ਸੂਏ ਝੋਟੀ ਵੀਰੇ ਦੀਆਂ, ਪਰਸੋਂ ਸੂਈ ਆ, ਕੱਟੀ ਮਗਰ ਇਹਦੇ ਦੀਆਂ ਤੇ ਹਾਂ ਬਾਹਲੀ ਬਾਹਲੀ ਚੰਗੀ ਝੋਟੀ।
ਇਹਨੂੰ ਵੀ ਕੁੰਡਾ ਬਰੀਕ ਸਿੰਗ ਲੱਗਾ। ਇਹਦੇ ਮਗਰ ਵੀ ਕੱਟੀ ਵੀਰ ਜੀ।
ਇਹਦੇ ਮਗਰ ਵੀ ਕੱਟੀ ਵੀਰੇ ਦੀਆਂ, ਐਰਕਾ ਕੱਟੀਆਂ ਹੀ ਆਈਆਂ ਵੀਰੇ ਦੀਆਂ।
ਇਹਦਾ ਸੀਮਨ ਦਾ ਪਤਾ ਕਿਹੜਾ ਸੀਮਨ ਦਾ?
ਨਾ ਭਾਜੀ, ਇਹਦੇ ਬਾਰੇ ਨਹੀਂ ਪਤਾ, ਦੱਸ ਸਕਦੇ ਕੋਈ ਇਹਦੀ ਨਾ ਪਤਾ ਹੀ ਵੀਰੇ। ਬਾਕੀ ਝੋਟੀ ਬਹੁਤ ਟੌਪ ਦੀ ਹੈ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਇਹ ਵੀ ਵੱਡੀ ਝੋਟੀ, ਸਿਰ ਤੋਂ ਲੈ ਕੇ ਪੈਰਾਂ ਤੱਕ ਟੌਪ ਕਲਾਸ ਚੈਂਪੀਅਨ ਝੋਟੀ ਆ।
ਹਾਂਜੀ ਹਾਂਜੀ
ਥਣ ਵੇਖੋ, ਗਿੱਠ ਗਿੱਠ ਦਾ ਥਣ ਲੱਗਾ ਆਉਣ ਨੂੰ, ਗਿੱਠ ਗਿੱਠ ਦਾ ਆਉਣ ਨੂੰ। ਆਉਣ ਦੋ ਵੀਰ ਜੀ।
ਕੁੰਡਾ ਸਿੰਘਾ।
ਕੁੰਡਾ ਸਿੰਗ, ਟੌਪ ਕਲਾਸ ਚੈਂਪੀਅਨ ਝੋਟੀ ਜਿਹਨੂੰ ਆਂਦੇ। ਏਡੇ ਏਡੇ ਹੀਰੇ ਮਸਾਂ ਹੀ ਵੇਖਣ ਨੂੰ ਮਿਲਦੇ ਆ।
ਹਾਂਜੀ, ਇਹਦੀ ਜੇ ਕੀਮਤ ਦੀ ਗੱਲ ਕਰੀਏ ਵੀਰੇ, ਇਹ ਝੋਟੀ ਤੇ ਆ ਵੀਰੇ ਹੁਣ ਵੀ ਡੇਢ ਦੀ, 1.60 ਦੀ ਆਪਾਂ ਕੀਮਤ ਨਹੀਂ ਕਰਨੀ ਹੈ, 1 ਲੱਖ ਆਪਾਂ 30,000 ਦੀ ਦੇ ਦਾਂਗੇ ਵੀਰੇ ਦੀ।
1,30,000 ਦੀ ਦੇਣੀ ਆ, ਯੈਸ ਨੋ।
30,000 ਦੀ ਦੇ ਦਾਂਗੇ। ਬਹੁਤ ਚੰਗੀ ਝੋਟੀ ਹੈ ਵੀਰੇ, ਟੌਪ ਦੀ, ਥਣ ਸੋਹਣਾ ਲੱਗਾ ਦੀਆਂ, ਵਧੀਆ ਟੌਪ ਕਲਾਸ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ। ਮਗਰ ਕੱਟੀ ਵੀ ਬਹੁਤ ਟੌਪ ਦੀ ਹੈ ਇਹਦੇ ਮਗਰ ਦੀ ਵੀਰੇ। ਇੱਕ ਹਾਂ
ਕੱਟੀ ਵੀ ਬਹੁਤ ਟੌਪ ਦੀ, ਬਰੀਡ ਦੀ ਕੱਟੀ ਮਗਰ, ਬਰੀਡ ਦੀ ਆਪ ਆ।
ਹਾਂਜੀ ਹਾਂਜੀ, 1,30,000 ਦੀ ਦੇ ਦਾਂਗੇ ਤੇ ਛੋਟ ਛੜਾਕਾ ਕਰਕੇ 1.25 ਦੀ ਦੇ ਦਾਂਗੇ ਦੇ ਇਹ 1.25 ਦੀ ਦੇ ਦਾਂਗੇ।
1.25 ਦੀ, 5000 ਲੈਸ।
ਹਾਂਜੀ, 1.25 ਦੀ ਦੇ ਦਾਂਗੇ। ਕੈਮਰਾ ਘੁਮਾ ਦਿਓ, ਸਿਰ ਤੋਂ ਰੱਖ ਕੇ, ਮਤਲਬ ਸਿਰ ਤੋਂ ਰੱਖ ਕੇ ਪੈਰਾਂ ਦਾ ਚੈਂਪੀਅਨ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ ਵੀਰੇ।
ਆਜੋ ਕਰਦੇ ਆ ਅੱਗੇ ਗੱਲ।
ਅੱਗੇ ਆ ਗਈ ਵੀਰੇ, ਪਰਮਾਤਮਾ ਸੁੱਖ ਰੱਖੇ, ਦੂਜਾ ਸੂਆ ਝੋਟੀ, ਰਾਤ ਦੀ ਸੂਈ ਆ, ਰਾਤੀ ਸੁੱਟੀ ਮਨੇਰੇ 4 ਵਜੇ ਨਾਲ ਜੇਰ ਜੂਰ ਪਾਈ ਆ ਤੇ ਮਤਲਬ 20 ਤੋਂ 22 ਕਿਲੋ ਵਾਲੀ ਝੋਟੀ ਹੈ ਵੀਰੇ।
ਆਏ ਹਾਏ, ਇਹ ਵੀ ਹੀਰਾ ਹੀ ਆ ਕੇ
ਇਹਨਾਂ ਦਾ ਮੁੱਲ ਨਹੀਂ ਕੋਈ ਹੁੰਦਾ ਇਹਨਾਂ ਚੀਜ਼ਾਂ ਦਾ, ਜਿਹੜੀ ਗੱਲ ਕਰਨ ਵਾਲੀ ਹੈ।
ਮੇਲੇ 'ਚ ਪਾਉਣ ਵਾਲੀ ਝੋਟੀ ਐਡੀ ਤੇ।
ਤੇ ਬਾਹਲੀ ਟਾਪ ਦੀ, ਕੱਟਾ ਦਿੱਤਾ ਵੀਰੇ ਇਹਦੀਆਂ।
ਰਾਤ ਦੀ ਸੂਈ ਵੀਰ ਜੀ?
ਰਾਤ ਦੀ ਸੂਈ, ਰਾਤ ਦੀ ਸੂਈ ਆ, ਤੋਰ ਕੇ ਦਿਖਾਇਓ ਵੀਰੇ ਦੀ।
ਰਾਤ ਦੀ ਸੂਈ ਆ।
ਤੇ ਜੇ ਇਹਦੀ ਮੁੱਲ ਦੀ ਗੱਲ ਕਰੀਏ ਵੀਰੇ, ਇਹ ਆਪਾਂ ਕੱਚੀ ਦਾ ਉਦੋਂ 2 ਲੱਖ ਰੁਪਈਆ ਆਪਾਂ ਵੀਡੀਓ ਤੋਂ ਪਾਇਆ ਸੀ, ਮਤਲਬ ਇਹ ਅਸੀਂ 10-12 ਦਿਨ ਮੈਂ ਸਾਂਭੀ ਆ, ਪਰ ਅੱਜ ਵੀ 2 ਲੱਖ ਦੀ ਮਤਲਬ ਦੇ ਦਾਂਗੇ ਵੀਰੇ ਦੀਆਂ।
ਥਣ ਵੇਖੋ ਕਿੱਡਾ ਸੋਹਣਾ ਲੱਗਾ, ਗਿੱਠ ਗਿੱਠ ਦਾ ਥਣ।
ਪਰ ਅੱਜ ਤੇ ਮੈਂ ਕਹਿੰਦੀ ਵੀਰੇ 2.5 ਲੱਖ ਦੀ ਵੀ ਵੇਚਦੇ ਆ, ਤੇ ਆਪਾਂ ਕੱਚੀ ਗੱਭਣ ਲਈ ਮੈਂ ਵੀਰੇ ਦੀ ਹਰਿਆਣੇ ਚੋਂ, ਤੇ ਆਪਾਂ ਵੀ।
ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ,
ਹਾਂਜੀ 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 ਵੀਰੇ,
ਕੁੰਡਾ ਸਿੰਗ ਲੱਗਾ।
ਹਾਂਜੀ ਹਾਂਜੀ, ਕੱਟਾ ਦਿੱਤਾ ਤੇ ਕੱਟਾ ਵੀਰੇ।
ਮਗਰ ਕੀ ਦਿੱਤਾ ਵੀਰ ਜੀ? ਮਗਰ ਕੱਟਾ ਦਿੱਤਾ।
ਹਾਂਜੀ, ਅੱਜ ਵੀਰੇ ਹੁਣ ਜੇ ਤਾਂ ਮਤਲਬ ਅੱਜ ਹਰਿਆਣੇ ਲੈਂਦੇ ਵੀਰੇ, ਜਿੱਦਾਂ ਤਾਜੀ ਸੂਈ ਆ, ਹੁਣ 2.40 ਦੀ ਸਾਨੂੰ ਕਿੰਨੇ ਉਥੋਂ ਘੱਟ ਨਹੀਂ ਸੀ ਦੇਣੀ ਵੀਰੇ। ਆਪਾਂ ਕੱਚੀ ਮੈਂ 10-12 ਦਿਨ 15 ਦਿਨ, ਤੇ ਆਪਾਂ ਇਹ 2 ਲੱਖ ਦੀ ਪੂਰੇ ਦੀ ਦੇਵਾਂਗੇ ਵੀਰੇ ਦੀ।
HF ਗਾਈਆਂ ਜਿੰਨਾ ਲੇਵਾ ਲਈ ਫੈਂਡੀ ਆ। ਠੰਡੀ ਸੀਲੀ ਦਾ ਕੋਈ ਮੁੱਲ ਨਹੀਂ ਇਹਦਾ ਵੀ।
ਹਾਂ ਹਾਂਜੀ ਹਾਂਜੀ ਵੀਰੇ। ਗਾੜੀ ਆ ਗਈ ਰੋਸ਼ੀ ਝੋਟੀ ਵੀਰੇ।
ਰੋਸ਼ੀ।
ਰੋਸ਼ੀ ਦਾ ਵੀਰੇ ਕਹਿ ਦਈਦਾ ਰੋਸ਼ੀ, ਬੂਰੀ ਮਗਰ ਕੱਟੀ ਵੀਰੇ ਦੇ ਦਿੰਦੀ ਆ, ਬੂਰੀ ਕੱਟੀ ਤੇ।
ਬੂਰੀ ਕੱਟੀ।
ਪਰ ਇਹਦੀ ਜੇ ਗੱਲ ਕਰੀਏ ਵੀਰੇ ਚਵਾਈ ਦੀ, ਪਸਮਾਈ ਦੀ, ਤੁਹਾਨੂੰ ਮੈਂ ਬੱਚਾ ਬਾਹਰ ਛੱਡ ਕੇ ਦਿਖਾਉਣਾ ਇਹਦਾ ਥੱਲੇ, ਪਰ ਮਤਲਬ ਐਦਾਂ ਦੀ ਚਵਾਈ ਆ ਵੀਰੇ, ਜਿੱਦਾਂ ਨਲਕਾ ਚੱਲਦਾ ਦਦੀਆਂ।
ਇਹ ਵੀ ਟੌਪ ਕਲਾਸ ਵੱਡੀ ਕੱਦ ਕਾਠ ਦੀ,
ਮੈਂ ਨਾ ਵੀਰੇ ਬਾਹਲੀ ਅਸਲ ਹੈ, ਪ੍ਰਮਾਤਮਾ ਸੁੱਖ ਰੱਖੇ, ਦੁੱਧ 18 ਕਿਲੋ ਨਾਰਮਲ ਦਊਗੀ ਵੀਰੇ ਇਹ ਝੋਟੀ ਜਿਹੜੀ ਗੱਲ ਕਰਨੀ। ਤੇ 18 ਕਿਲੋ ਦਊਗੀ ਤੇ ਦੀਆਂ ਆ ਬਾਡੀ ਵੀਰੇ ਫੜੀ ਮਗਰ ਵੀ ਇਹਦੇ ਮਤਲਬ ਕੱਟੀ ਬਹੁਤ ਆਉਂਦੀ ਬੂਰੀ ਦੀਆਂ।
ਨਾਰਮਲ ਸੇਵਾ ਤੇ 18 ਕਿਲੋ ਦਊਗੀ।
ਇਹ ਲੋਹੀ ਬੂਰੀ ਜਿਹੜੀ ਕਹਿੰਦੇ ਜਿਹੜੀ ਆ,
ਇਹਦੀ ਵੀ ਕਈਆਂ ਵੀਰ ਬੜੇ ਡਿਮਾਂਡ ਕਰਦੇ।
ਬੜੇ ਡਿਮਾਂਡ ਦੀ ਲੋਹੀ ਝੋਟੀ ਵੀਰੇ। ਪਰਮਾਤਮਾ ਸੁੱਖ ਰੱਖੇ, ਅੱਗੇ ਦੋ ਚਾਰ ਝੋਟੀਆਂ ਵੇਚੀਆਂ ਪਿੱਛੇ ਸੀਜ਼ਨ 'ਚ, ਮਤਲਬ ਬਾਹਲੀਆਂ ਚੰਗੀਆਂ ਨਿਕਲੀਆਂ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਜੇ ਵੀਰ ਜੀ।
ਹਾਂਜੀ ਹਾਂਜੀ।
ਮੈਂ ਕਿਹਾ ਟੌਪ ਕਲਾਸ ਆ ਕੇ ਚੈਂਪੀਅਨ। ਅੱਗੇ ਆਪਾਂ ਕੱਲ ਗਾਵਾਂ ਵੀ ਲੈ ਕੇ ਆਏ ਹਾਂ, ਗਾਵਾਂ ਸੇਲ ਹੋ ਗਿਆ ਹੁੰਦੀਆਂ ਹੀ।
ਗਾਵਾਂ ਦਾ ਕੈਮਰਾ ਮਾੜਾ ਘੁਮਾ ਕੇ ਦੱਸੋ, ਆ ਕੱਲ੍ਹ ਹੀ ਭਾਈ ਵੇਚਿਆ ਜਿਹੜੀ ਗੱਲ ਕਰਨ ਵਾਲੀ ਆ।
ਵੇਖੋ ਕਿੱਡੀ ਸੋਹਣੀ ਗਾਈ, ਵੱਡੀ ਵੱਡੀ ਬਾਡੀ ਦੀ।
ਹਾਂਜੀ, ਇਹ ਵੱਛੀ ਸੇਲ ਖੀਰੀ ਵੈੜ ਹੈਗੀ ਵੀਰੇ ਆਪਣੇ ਖੁਦ ਦੀਆਂ।
ਇਹ ਵੱਛੀ ਵੱਡੀ ਸੇਲ ਹੋ ਗਈ ਆ ਤੇ ਖੀਰੀ ਵਹਿੜ ਅਜੇ ਆਪਣੇ ਉਹ ਹੈਗੀ ਆ, ਖੀਰੀ ਤਿਆਰ ਹੋਈ ਜਾਂਦੀ ਆ।
ਹਾਂ ਹਾਂ, ਸੇਲ ਕਰ ਆ ਖੀਰੀ ਹੈਗੀ ਵੀਰੇ। ਇਹ ਦਿਖਾ ਕਰਦੇ ਆ ਵੀਰੇ, ਇੱਧਰ ਇਹਨੂੰ ਘੁਮਾਇਓ ਮਾੜਾ ਕੈਮਰਾ। ਆਹ ਤੇ ਮੈਂ ਜਿੱਥੇ ਚਲ ਗਈ ਨਾ ਵੀਰੇ, ਇਹ ਤਾਂ ਮੈਂ ਯਾਦਗਿਰੀ ਵਾਲੀ ਆ, ਬਾਹਲੀ ਚੰਗੀ ਜਿਹਨੂੰ ਸਪੈਸ਼ਲ ਕਹਿੰਦੇ ਉਹ ਚੀਜ਼ ਹੈ।
ਗਿਫਟ ਹੀ ਆ ਗਏ, ਗਿਫਟ ਹੀ ਇੱਕ ਹਿਸਾਬ ਦਾ।
ਹਾਂਜੀ, ਮੈਂ ਨਾ ਇੰਨੀ ਕਿ ਮੈਂ ਚੰਗੀ ਆ, ਕੋਈ ਅੰਤ ਕੋਈ ਨਹੀਂ ਮੈਂ ਤਾਂ ਵੀਰੇ ਦੀ ਹੈ।
ਮੈਂ ਕਿਹਾ ਟੌਪ ਕਲਾਸ ਸਿਰ ਤੋਂ ਲੈ ਕੇ ਪੈਰਾਂ ਤੱਕ, ਇਹ ਵੀ ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ ਆ।
ਹਾਂਜੀ ਹਾਂਜੀ। ਆ ਬੰਨੀ ਵੀਰੇ
ਸਾਰਾ ਮਾਲ ਹੀ ਸੋਹਣਾ ਸੁਨੱਖਾ ਲੈ ਕੇ ਆਏ ਆ ਫੇਰ ਹਰਿਆਣੇ ਤੋਂ। ਵੇਖੋ ਥਣ, ਵੇਖੋ ਕਿੱਡਾ ਸੋਹਣਾ ਲੱਗਾ।
ਇਹ ਵੀਰੇ ਹੀਰਿਆਂ ਦਾ ਕੋਈ ਮੁੱਲ ਥੋੜਾ ਦੀਆਂ ਆ। ਝੋਟੀ ਜਿੱਥੇ ਵੀ ਚਲ ਗਈ, ਮਤਲਬ ਸਟਾਰਟਿੰਗ ਹੀ ਵੀਰੇ, ਮਤਲਬ ਖਾਲੀ ਹੁੰਦੇ ਆ ਸਾਰੀ, ਬਸ 13 ਕਿਲੋ ਬੋਲੇ ਤੋਂ ਚੱਲੀ ਹੈ।
ਨਾ ਨਾ, 13 ਕਿਲੋ ਬੋਲੇ ਤੋਂ ਚੱਲੀ,
ਹਾਂਜੀ ਹਾਂਜੀ ਹਾਂਜੀ।
ਨਾਰਮਲ ਸੇਵਾ ਤੇ 18 ਕਿਲੋ ਦੁੱਧ ਦਊਗੀ।
ਨਾਰਮਲ ਵੀ ਦਊਗੀ ਜਿਹੜੀ ਗੱਲ ਕਰਨ ਵਾਲੀ।
ਬਾਕੀ ਇਹ ਵੀ ਠੰਡੀ ਸੀਲ ਪੂਰੀ, ਕਿਤੇ ਲੱਤ ਨਹੀਂ ਚੁੱਕਦੀ, ਭਾਵੇਂ ਦੋਵੇਂ ਪਾਸੇ ਬਹਿ ਕੇ ਚਵਾਈ ਕਰੀ ਜਾਓ।
ਨਾ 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 ਵੀਰੇ, ਕਿਤੇ ਲੱਤ ਥੋੜਾ ਚੁੱਕ ਜੂ ਵੀਰੇ ਦੀ। ਬਾਕੀ ਚੰਗੇ ਪਸ਼ੂ ਦਾ ਵੀਰੇ ਚੱਡਾ ਹੀ ਮੁੱਲ ਫਾਇਦਾ।
ਰੂਮ ਵਰਗੀ ਚਵਾਈ ਇਹਦੀ ਵੀ।
ਮੈਂ ਨਾ ਜਿੱਦਾਂ ਨਲਕਾ ਚੱਲੂ ਇਦਾਂ ਚੱਲੂ ਵੀਰੇ, ਜਿਹੜੀ ਗੱਲ ਕਰਨ ਵਾਲੀ। ਮਤਲਬ ਚਵਾਈ ਦੀ ਨਹੀਂ, ਨਲਕਾ ਹੀ ਚੱਲਦਾ ਵੀਰੇ।
ਮੈਂ ਕਿਹਾ ਟੌਪ ਕਲਾਸ ਚਵਾਈ ਇਹਦੀ,
ਹਾਂ, ਬਾਹਲੀ ਅਸਲ ਵੀਰੇ ਚਵਾਈ ਦੀ ਥੱਲੇ ਹੋਣੀ ਮਾੜੀ ਵੀਰ, ਮੈਂ ਲੈਂਦੇ ਆਪਾਂ ਤੇ
ਰੂਮ ਵਰਗੀ ਚਵਾਈ, ਓਲੀ ਧਾਰ।
ਮੈਂ ਐਨ ਜਿੱਦਾਂ ਵਧੀਆ ਸੋਹਣੀ ਚਵਾਈ ਵੀਰੇ ਦੀ ਜਿਹੜੀ ਗੱਲ ਕਰਨੀ। ਨਹੀਂ ਤੇ ਮੈਂ ਵੀਰੇ ਦੱਸ ਦੇ। ਹੁਣ ਕੈਮਰਾ ਘੁਮਾਇਓ ਵੀਰੇ ਮਾੜਾ ਜਿਹਾ, ਸਿਰ ਸਿਰ ਦਾ ਟਾਈਮ ਹੈ ਨਾ ਵੀਰੇ ਦੇ। ਹੁਣ ਕੈਮਰਾ ਘੁਮਾਇਓ ਤੇ ਆਹ ਵੇਖੋ ਵੀਰੇ, ਜਿੱਦਾਂ ਨਲਕਾ ਚੱਲੂ ਇਦਾਂ ਚੱਲੂ ਵੀਰੇ।
ਮੈਂ ਕਿਹਾ ਟੌਪ ਕਲਾਸ ਚਵਾਈ ਇਹਦੀ, ਟੌਪ ਕਲਾਸ ਚਵਾਈ ਜੇ।
ਹੈ ਬਾਹਲੀ ਅਸਲ ਵੀਰੇ, ਇਹਦੇ ਕੋਈ ਭੂਤ ਨਹੀਂ, ਕੋਈ ਛਾਟਾ ਨਹੀਂ ਵੀਰੇ।
ਮੈਂ ਕਿਹਾ ਸਿਰ ਤੋਂ ਲੈ ਕੇ ਪੈਰਾਂ ਤੱਕ ਬਿਲਕੁਲ ਟੌਪ ਕਲਾਸ ਝੋਟੀ ਹੈ।
ਆ ਤੋੜ ਕੇ ਦਿਖਾਓ ਵੀਰੇ।
ਕਰੀ ਵੀਰ ਜੀ ਤੋਰ ਕੇ ਵਿਖਾ ਦਿਓ।
ਬਾਕੀ ਜਿੰਨੀ ਵੀ ਹੈਗੀ ਵੀਰੇ, ਬਹੁਤ ਠੋਸ ਚੱਡੇ ਲੇਵੇ ਦੀ ਹੈ ਵੀਰੇ ਦੀ।
ਵੱਡੇ ਕੱਦ ਕਾਠ ਦੀ, ਵੱਡੀ ਬਾਡੀ ਦੀ ਝੋਟੀ। ਮਗਰ ਵੀ ਕੱਟੀ ਬਹੁਤ ਟੌਪ ਕਲਾਸ ਕੱਟੀ ਮਗਰ।
ਮਗਰ ਕੱਟੀ ਵੀ ਟੌਪ ਦੀ ਵੀਰੇ, ਪਰਮਾਤਮਾ ਸੁੱਖ ਰੱਖੇ ਵੀਰੇ। ਕਿਤੇ ਇਹੋ ਜਿਹੀ ਦਾ ਮੁੱਲ ਥੋੜਾ ਝੋਟੀਆਂ ਦੇ ਵੀਰੇ ਦੀਆਂ। ਬਾਕੀ ਜੇ ਇੱਥੇ ਖਿਲਾਰ ਲਾ, ਇੱਥੇ ਐਸੇ ਪੈਰਾਂ ਤੇ ਖਿਲਾਰੀ ਵੀਰੇ, ਜਿਹੜੇ ਮਰਜ਼ੀ ਪੈਰਾਂ ਤੇ ਖਿਲਾਰ ਲਾ, ਉਹ ਉੱਥੇ ਵੀਰੇ ਮਿਲ ਪੂਗੀ। ਇਹ ਨਹੀਂ ਹੈਗੀ ਵੀ ਉੱਥੋਂ ਐ ਨੂੰ ਆ ਗਈ ਵੀ ਇੱਥੇ ਨਾ ਮਿਲੂਗੀ। ਜਿਹੜੇ ਮਰਜ਼ੀ ਪੈਰਾਂ ਤੇ ਖਿਲਾਰਦੇ ਵੀਰੇ, ਇੰਨੀ ਮੈਂ ਨਾ ਅੰਤੀ ਕੋਈ ਨਹੀਂ ਝੋਟੀ ਦਾ ਵੀਰੇ ਦੀ।
ਠੰਡੀ ਦਾ ਅੰਤ ਹੀ ਕੋਈ ਨਹੀਂ।
ਤੋਰੀ ਮਾੜੀ ਵੀਰੇ।
ਆਉਣ ਦੋ ਵੀਰ ਜੀ। ਮੈਂ ਟੌਪ ਕਲਾਸ ਸਿੰਗ ਵੀ ਲੱਗਾ ਇਹਨੂੰ, ਸਿਰ ਤੋਂ ਲੈ ਕੇ ਪੈਰਾਂ ਤੱਕ ਚੈਂਪੀਅਨ ਝੋਟੀ ਜਿਹਨੂੰ ਆਂਦੇ। ਅੱਗੇ ਕਰਦੇ ਇਹਦੇ ਕੀਮਤ ਦੀ ਗੱਲ।
ਇਹਦੀ ਕੀਮਤ ਦੀ ਕਰੀਏ ਵੀਰੇ ਜੈਸ ਨੂੰ ਵੀ ਬਸ 1,75,000 ਦੀ ਦਵਾਂਗੇ ਵੀਰੇ।
1,75,000 ਦੀ ਜੈਸ ਨੋ।
75,000 ਦੀ ਦਵਾਂਗੇ ਝੋਟੀ ਵੀਰੇ, 2 ਲੱਖ ਦੀ ਜਿਹੜੀ ਗੱਲ ਕਰਨ ਵਾਲੀ ਆ। ਝੋਟੀ ਦੇ ਨਾ ਜੇ 2 ਦੀ ਕਹਿ ਦਈਏ, 2.5 ਦੀ ਕਹਿ ਦਈਏ, ਉਹਦਾ ਮੁੱਲ ਹੀ ਕੋਈ ਨਹੀਂ ਕੱਟੀ ਦਾ। ਸਿਰਫ 1,75,000 ਦੀ ਜੈਸ ਨੂੰ ਹੀ ਦੇਣੀ ਵੀਰੇ ਦੀ।
ਗਿਫਟ ਹੀ ਹੈ ਇੱਕ ਹਿਸਾਬ ਦਾ।
ਗਿਫਟ ਹੀ ਗਿਫਟ ਹੀ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ।
ਅੱਗੇ ਗਾਈ ਖੀਰੀ ਦੀ ਵੱਛੀ ਦੀ ਗੱਲ ਕਰਦੇ ਆ।
ਹਾਂ, ਇਹ ਖੀਰੀ ਵੈੜ ਵੀਰ, ਮੂੰਹ ਖੀਰੀ ਵੱਛੀ ਦੀਆਂ, ਪਰਮਾਤਮਾ ਸੁੱਖ ਰੱਖੇ ਦੀਆਂ। ਮਾਲਾ ਉਦੋਂ ਵੀਡੀਓ 'ਚ ਪਾਈ ਕੱਚੀ, ਹੁਣ ਤਿਆਰ ਹੁੰਦੀ ਜਾਂਦੀ ਵੱਛੀ ਵੇ ਵੀਰੇ। ਇਹ ਹੀਰਾ ਹੀ ਹੈ ਜਿਹੜੀ ਗੱਲ ਕਰਨ ਵਾਲੀ ਆ।
ਮੈਂ
ਬਾਕੀ ਇਹਦੀ ਮੁੱਲ ਦੀ ਗੱਲ ਕਰੀਏ ਵੀਰੇ, ਮੰਨ ਲਾ ਇਹੋ ਜਿਹੇ ਗਿਫਟ ਲੱਭਣ ਲੱਗਿਆ ਟਾਈਮ ਲੱਗਦਾ। ਇਹ 185 ਦੀ ਦੇ ਦਾਂਗੇ ਵੀਰੇ ਦੀ।
85,000 ਦੀ, ਸਿਰਫ 85,000 ਦੀ।
ਹਾਂ ਹਾਂ ਵੀਰੇ, 85,000 ਦੀ ਦੇ ਦਾਂਗੇ ਵੱਛੀ ਟੌਪ ਕਲਾਸ ਵੀਰੇ ਦੀ।
ਲੱਥਾਂ ਦੀ ਥੱਲੋਂ ਵੱਛੀ ਅਜੇ।
ਹਾਂ, ਤਿਆਰ ਹੋ ਗਈ ਵੀਰੇ, ਲੱਥਣੀ ਹੁਣ ਚਾਲੂ ਡੈ ਵੀ ਇਹਦੀਆਂ।
ਮੈਂ ਟੌਪ ਕਲਾਸ ਹੈ ਗਾਈ ਸੇਲ ਵੇਚਤੀ ਆਪਾਂ।
ਹਾਂ, ਉਹ ਕਰਤੀ ਵੀਰ ਸੇਲ ਤੇ ਜਿਹੜੀ ਗੱਲ ਕਰਨ ਵਾਲੀ ਵੀਰੇ।
ਉਹ ਵੇਖੋ, ਇੱਕ ਵਾਰੀ ਤੁਹਾਨੂੰ ਵਿਖਾ ਦਈਏ। ਵੇਖੋ ਥਣ ਵੇਖੋ ਕਿੱਡਾ ਸੋਹਣਾ ਲੱਗਾ।
ਹਾਂਜੀ ਹਾਂਜੀ, ਬਸ।
ਅੱਗੇ ਸਾਰਾ ਮਾਲ ਇੱਕ ਵਾਰੀ ਕੈਮਰਾ ਘੁਮਾ ਕੇ ਵਿਖਾ ਦਈਏ।
ਹਾਂਜੀ ਹਾਂਜੀ।
ਸਾਰਾ ਮਾਲ ਟੌਪ ਕਲਾਸ ਚੈਂਪੀਅਨ ਝੋਟੀਆਂ ਜਿੰਨੀਆਂ ਵੀ ਸੋਹਣੀਆਂ ਸੁਨੱਖੀਆਂ। ਵੀਰ ਜੀ, ਐਡਰੈਸ ਬੋਲ ਦਿਓ ਇੱਕ ਵਾਰੀ।
ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਪਿੰਡ ਡੋਗਰ ਵੀਰੇ। ਆਪਣੇ ਕੋਲ ਬਾਕੀ ਪਰਮਾਤਮਾ ਨੇ 20 ਮਹੀਆਂ 24 ਘੰਟੇ ਸੇਲ ਵਾਸਤੇ ਹੈਗੀਆਂ ਵੀਰੇ। 24 ਘੰਟੇ ਮੰਨ ਲਾ 5-6 ਲਗਾਤਾਰ ਵੀਡੀਓ ਚੌਂ ਪੰਜਾਂ ਦੀ ਪਾਈ ਦੀ ਆ। 20 ਮਹੀਆਂ 24 ਘੰਟੇ ਆਪਣੇ ਫਾਰਮ ਤੇ ਮਿਲ ਸਕਦੀਆਂ ਵੀਰ ਜੀ।
ਫੋਨ ਨੰਬਰ ਬੋਲ ਦਿਓ ਵੀਰ।
98766 1527 ਵੀਰੇ ਦੀ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰ ਜੀ।